ਹਰੇਕ ਦੀ ਉਹ ਮਦਦ ਕਰਦਾ ਸੀਗਾ, ਕੋਈ ਆ ਤਾਂ ਉਹ ਇੰਨਾਂ ਗੱਲਾਂ ਦੇ ਤਾਂ ਉਹ ਨੇੜੇ ਵੀ ਨਹੀਂ ਜਾਂਦਾ ਸੀ, ਜਿਹੜੀਆਂ ਇਹ ਗੱਲਾਂ ਫਿਰ ਮਿਲ ਗਈਆਂ ਬਾਈ।
ਠੀਕ ਹੈ। ਹੂੰ।
ਹੁਣ ਜੇ ਕੋਈ ਤੇ ਕੁਛ ਕਰਨਾ ਤਾਂ ਕਰ ਲੈ, ਤੇ ਮੈਂ ਹੁਣ ਉਹ ਬਸ ਤੇਰਾ ਤੈਨੂੰ ਮੈਂ ਬਸ ਜਵਾਬ ਹੀ ਦੇਣ ਆਇਆ ਵੀ ਕੀ ਗਲਤ ਕੰਮ ਕਿਵੇਂ ਕਰਦੇ ਹੁੰਦੇ ਨੇ।
ਵੀ ਟਾਈਮ ਆ ਗਿਆ ਤੁਹਾਡਾ ਹੁਣ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਸੁੱਚਾ ਸਿੰਘ ਸਮਾਂ ਦੇ ਪਿੰਡ ਪਹੁੰਚੇ ਹਾਂ, Sucha soorma ਦੇ ਤੇ ਯਾਦਗਾਰ ਦੇ ਉੱਤੇ ਖੜੇ ਸੀਗੇ ਤੇ ਨਾਲ ਸਾਡੇ ਨੇਗੇ ਸੁੱਚਾ ਸਿੰਘ ਸੂਰਮਾ ਦੀ ਪੀੜ੍ਹੀ ਚੋਂ ਹੀ ਨੇ, ਪੰਜ ਮਹੀਨੇ ਮਤਲਬ ਪੜਪੋਤੇ ਲਾ ਲਓ ਉਹਨਾਂ ਦੇ, ਤੇ ਪੜਪੋਤੇ ਆ ਗਏ। ਤੇ ਦੋਸਤੋ, ਜਿਵੇਂ ਕਿ ਫਿਲਮ ਆਈ ਹੈ ਸੁੱਚਾ ਸਿੰਘ ਸੂਰਮਾ Babbu Maan ਦੀ, ਤੇ ਆਪਾਂ ਇਹਨਾਂ ਨੂੰ ਪੁੱਛਾਂਗੇ ਵੀ ਫਿਲਮ ਦੇ ਵਿੱਚ ਜਿਹੜਾ ਦਿਖਾਇਆ ਗਿਆ ਉਹ ਸੱਚ ਹੈ ਕਿ ਨਹੀਂ ਹੈ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ, ਨਾਮ ਦੱਸੋ ਜੀ ਪਹਿਲਾਂ ਤਾਂ ਆਪਣਾ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਬਲਦੇਵ ਹੈ, ਇਹਦਾ ਨਾਮ ਕ੍ਰਿਸ਼ਨ ਹੈ।
ਹਾਂਜੀ, ਠੀਕ ਹੈ, ਨਾਜਰ ਸਿੰਘ।
ਮੇਰਾ ਨਾਮ ਨਾਜਰ ਹੈ ਜੀ।
ਤੇ ਇੱਕ ਬਾਬਾ ਜੀ, ਜਿਵੇਂ ਫਿਲਮ ਦੇ ਵਿੱਚ ਦਿਖਾਇਆ ਗਿਆ ਸੁੱਚੇ ਦਾ ਕਿਰਦਾਰ, ਜਿਵੇਂ ਤੁਸੀਂ ਤਾਂ ਦੇਖੀ ਵੀ ਨਹੀਂ ਹੋਣੀ ਚਲੋ ਹਨਾ, ਵੀ ਕੁੜੀ ਦੇ ਨਾਲ ਦਿਖਾਇਆ ਗਿਆ Babbu Maan ਨੂੰ ਇੱਕ, ਵੀ ਸੁੱਚਾ ਸਿੰਘ ਸੂਰਮਾ ਨੂੰ ਕੁੜੀ ਦੇ ਨਾਲ ਦਿਖਾਇਆ ਗਿਆ, ਕੀ ਉਹ ਸਹੀ ਹੈ ਵੀ ਸੱਚੀ ਮੁੱਚੀ ਕੋਈ ਹੈ ਇਹ?
ਨਾ ਜੀ, ਤਾਂ ਅਸੀਂ ਤਾਂ ਦੇਖੀ ਨਹੀਂ ਜੀ।
ਨਾ ਵੀ ਗਲਤ, ਉਹ ਗਲਤ ਹੈ, ਜਮੀ ਗਲਤ ਹੈ, ਸ਼ਰੇਆਮ ਹੀ ਗਲਤ ਹੈ। ਉਹ ਤਾਂ ਸੂਰਮਾ ਬੰਦਾ ਸੀ, ਉਹ ਤਾਂ ਇਹਨਾਂ ਗੱਲਾਂ ਦੇ ਖਿਲਾਫ ਸੀ, ਇਹਨਾਂ ਗੱਲਾਂ ਦੇ ਤਾਂ ਉਹ ਇਹਨਾਂ ਗੱਲਾਂ ਪਿੱਛੇ ਲੜਾਈਆਂ ਕਰਦਾ ਸੀ।
ਉਹ ਕਿਵੇਂ ਜੀ? ਠੀਕ ਹੈ।
ਜੇ ਕੋਈ ਗਲਤ ਕੰਮ ਕਰਦਾ ਸੀ, ਗਲਤ ਆ ਤਾਂ ਦੇਖੋ ਉਹਨੇ ਆਪਦੀ ਭਰਜਾਈ ਵੀ ਮਾਰੀ, ਆਪਦੀ ਘਰਾਂ ਚੋਂ ਭਰਜਾਈ ਵੀ ਮਾਰੀ, ਦੇਖੋ ਜਿਹੜੀ ਉੱਥੇ ਮਾਰੀ ਤੀ ਜਾ ਕੇ
ਹੂੰ।
ਡੇਅਰੀ।
ਡੇਅਰੀ, ਤੇ ਉਹ ਜ਼ਿਮੀਂਦਾਰ ਵੀ ਮਾਰਿਆ ਜਿੱਦੇ ਉਹ ਬਾਗੀ ਤੇ ਉੱਥੇ।
ਠੀਕ ਹੈ।
ਤੇ ਉਹ ਤਾਂ ਬੱਚਿਆਂ ਨੂੰ ਕਹਿੰਦੇ, ਬੱਚੇ ਤੇ ਗਏ, ਬੱਚਿਆਂ ਨੂੰ ਕਹਿੰਦਾ ਵੀ ਨਾ ਤੁਹਾਡਾ ਕੋਈ ਕਸੂਰ ਨਹੀਂ, ਤੁਹਾਨੂੰ ਮੈਂ ਕੁਛ ਨਹੀਂ ਕਹਿੰਦਾ, ਵੀ ਹਾੜੀ ਵੱਢਦੇ ਉਹ ਮਾਰੇ ਤੇ ਜਾ ਕੇ ਉੱਥੇ।
ਅੱਛਾ। ਹੂੰ। ਠੀਕ ਹੈ ਜੀ।
ਤੇ ਵੀ ਇਹ ਤਾਂ ਜਿਹੜੀ ਹੁਣ ਆਹ ਕੁੜੀ ਵਾਲੀ ਹੈ, ਇਹ ਤਾਂ ਜਮੀ ਗਲਤ ਹੈਗੀ।
ਤੇ ਫਿਲਮ ਦੇ ਵਿੱਚ ਮਤਲਬ ਫਿਲਮ 'ਚ ਤਾਂ ਗਲਤੀ ਦਿਖਾਇਆ ਗਿਆ, ਕਹਿਣ ਦਾ ਮਤਲਬ ਵੀ ਪੈਸੇ ਬਣਾਉਣ ਮਾਰਿਆਂ ਨੇ ਗਲਤ ਦਿਖਾਇਆ ਗਿਆ ਹਨਾ।
ਹਾਂ ਫਿਰ ਫਿਰ ਗਲਤ ਤਾਂ ਫਿਰ ਹਾਂ ਫਿਰ ਗਲਤ ਹਾਂ ਫਿਰ ਗਲਤੀ ਦਿਖਾਇਆ ਗਿਆ।
ਤੇ ਬਾਬਾ ਜੀ ਇਹ ਗੱਲ ਕਿੰਨੀ ਕੁ ਪੁਰਾਣੀ ਹੋਊਗੀ?
ਗੱਲ ਤਾਂ ਇਹ ਸੌ ਸਾਲ ਤੋਂ ਉੱਤੇ ਹੋ ਪਈ।
ਸੌ ਸਾਲ ਤੋਂ ਉੱਤੇ ਹੈ ਜੀ ਇਹ ਤਾਂ।
ਸਵਾ ਸੌ ਦੇ ਲਵੇ,
ਅੱਛਾ,
ਉਹ ਸਮਾਜ ਤੇ ਦੇਸੀ ਸੰਨ ਲਿਖਿਆ ਹੋਇਆ ਹੈਗਾ, ਉਹ ਦੇਸੀ ਦੇ ਤਾਂ ਹੁਣ ਆਪਾਂ
ਸੌ ਤੋਂ ਟੱਪ ਗਈ।
ਚਲੋ ਆਪਣੇ ਜਿਵੇਂ ਨਵੇਂ ਮੁੰਡਿਆਂ ਨੂੰ ਨਹੀਂ ਪਤਾ ਦੇਸੀ ਸੰਨ ਬਾਰੇ ਹਨਾ, ਪੁਰਾਣੇ ਬੰਦਿਆਂ ਨੂੰ ਪਤਾ ਹੁੰਦਾਗਾ।
ਅੰਗਰੇਜ਼ਾਂ ਦਾ ਰਾਜ ਸੀ ਉਹ ਟਾਈਮਾਂ 'ਚ ਯਾਰ।
ਅੰਗਰੇਜ਼ਾਂ ਦੇ ਰਾਜ ਵੇਲੇ ਦੀ ਗੱਲ ਹੈ ਇਹ।
ਅੱਛਾ, ਅੰਗਰੇਜ਼ਾਂ ਦੇ ਰਾਜ ਦੀ ਗੱਲ।
ਹੂੰ।
ਤੇ ਮਤਲਬ ਕਿਹੋ ਜਿਹੀ ਰਹਿਣੀ ਬਹਿਣੀ ਸੀ, ਕਿਹੋ ਜਿਹਾ ਸੁਭਾਅ ਸੀਗਾ ਸੁੱਚਾ ਸਿੰਘ ਦਾ ਜੀ?
ਉਹ ਤਾਂ ਮੇਰਾ ਪਿਓ ਦੱਸਦਾ ਹੁੰਦਾ ਵੀ ਸਾਧ ਰੂਪੀ ਦਾ ਬੰਦਾ ਸੀ, ਸਾਧ ਇੱਕ ਤਰ੍ਹਾਂ ਦਾ ਸਾਧ ਸੀਗਾ, ਵੀ ਹਰੇਕ ਦੀ ਉਹ ਮਦਦ ਕਰਦਾ ਸੀਗਾ।
ਠੀਕ ਹੈ।
ਕੋਈ ਆ ਤਾਂ ਉਹ ਇੰਨਾਂ ਗੱਲਾਂ ਦੇ ਤਾਂ ਉਹ ਨੇੜੇ ਵੀ ਨਹੀਂ ਜਾਂਦਾ ਸੀ, ਜਿਹੜੀਆਂ ਇਹ ਗੱਲਾਂ ਫਿਰ ਮਿਲ ਗਈਆਂ।
ਠੀਕ ਹੈ। ਅੱਛਾ, ਵੀ ਜਿਵੇਂ ਕੁੜੀਆਂ ਕੜੀਆਂ ਦੇ ਚੱਕਰਾਂ ਦੇ
ਨਾ ਨਾ ਇਹ ਤਾਂ ਇਹ
ਨਾ
ਵਿੱਚ ਫਿਲਮ 'ਚ
ਤਾਂ ਹੋ ਹੀ ਨਹੀਂ ਸਕਦਾ।
ਨਾ ਨਾ ਜੀ, ਇਹ ਤਾਂ ਲਵੇ ਵੀ ਨਹੀਂ ਉੱਤੇ ਖੜਨ ਨਹੀਂ ਕਰਦੇ।
ਦਿਖਾਇਆ ਗਿਆ, ਇਹ ਮਤਲਬ ਫਿਲਮ ਵਾਲਿਆਂ ਨੇ ਗਲਤ ਦਿਖਾਤਾ ਹਨਾ।
ਹਾਂ ਜੀ, ਉਹ ਤਾਂ ਇੱਕ ਅਣਖੀ ਬੰਦਾ ਸੀ, ਤਾਂ ਹੀ ਉਹਨੇ ਆਪਦੀ ਭਰਜਾਈ ਮਾਰੀ, ਬੱਚਾ ਹੋਣ ਵਾਲਾ ਸੀ ਉਸ ਟਾਈਮ, ਦੱਸਦੇ ਨੇ ਵੀ ਉਹਨੂੰ ਐ ਵੀ ਕਿਹਾ ਸੀ ਵੀ ਤੂੰ ਬੱਚਾ ਹੋ ਜਾਊਗਾ, ਤੁਹਾਡਾ ਘਰ ਬਸ ਜਾਊਗਾ, ਵੀ ਤੂੰ ਨਾ ਇਹ ਕੰਮ ਕਰ।
ਅੱਛਾ।
ਉਹ ਕਹਿੰਦਾ ਇਹ ਮੈਨੂੰ ਸ਼ਾਇਦ ਨੂੰ ਇਹੋ ਜਿਹੀ ਔਲਾਦ ਦੀ ਲੋੜ ਨਹੀਂ, ਵੀ ਜਿਹੀ ਜਿਹੀ ਜਨਾਨੀ ਹੈ ਉਹੋ ਜਿਹੀ ਗਾਹ ਦੀ ਔਲਾਦ ਹੋਵੇ, ਵੀ ਇਹੋ ਜਿਹੀ ਔਲਾਦ ਦੀ ਸਾਨੂੰ ਲੋੜ ਨਹੀਂ, ਅਸੀਂ ਤਾਂ ਇੱਕ ਅਣਖ ਨਾਲ ਜਿਉਣਾ।
ਅੱਛਾ। ਤੇ ਜਿਹੜੀ ਅੱਛਾ ਜਿਹੜੀ ਬਲਬੀਰੋ ਸੀ, ਮਤਲਬ ਬੱਚਾ ਹੋਣ ਵਾਲਾ ਸੀ ਉਹਦੇ।
ਸਕੀ ਭਰਜਾਈ ਤੀ।
ਬੁੜੇ ਤਾਂ
ਤੇ ਬਾਬਾ ਜੀ ਇੱਕ ਮਤਲਬ ਹੋਰ ਵੀ ਦਿਖਾਇਆ ਗਿਆ, ਮਤਲਬ ਗਹਿਰੀ ਭਾਗੀ ਵਾਲੀ ਕੀ ਗੱਲ ਸੀਗੀ, ਉਹ ਕਈ ਲੋਕਾਂ ਨੂੰ ਪਤਾ ਨਹੀਂ ਹੈਗੀ ਉਹ।
ਉਹ ਇੱਥੇ ਸਾਡੇ ਲਾਣੇ ਬੁੜਾ ਸੀ, ਇਹਦਾ ਭਤੀਜਾ ਲੱਗਦਾ ਸੀਗਾ, ਉਹਦੀ ਮਾਂ ਬਾਗੀ ਤੇ ਨਿਕਲ ਕੇ ਭਾਗੀ ਗਰੀ।
ਅੱਛਾ।
ਤੇ ਉਹ ਫਿਰ ਹਾੜੇ ਕੱਢੀ ਗਿਆ ਤੇ ਬਾਬੇ ਦੇ ਵੀ ਬ- ਚਾਚਾ ਤੂੰ ਕਿਵੇਂ ਕਰ, ਮੇਰੀ ਮਾਂ ਨੂੰ ਮਾਰ, ਨਾਲੇ ਮੈਨੂੰ ਦੋਨਾਂ ਨੂੰ ਮਾਰ ਸਕਦਾ, ਦੋਨਾਂ ਨੂੰ ਮਾਰ ਨਹੀਂ, ਵੀ ਆਪਣੀ ਇਸ ਗੱਲ ਦੇ ਵਿੱਚ ਬੇਇੱਜ਼ਤੀ ਆ। ਬਾਬੇ ਨੇ ਕਹਿੰਦੇ ਵੀ ਇਹ ਗੱਲ ਕਹੀ, ਕਹਿੰਦਾ ਮੈਂ ਤੈਨੂੰ ਛੁਡਾ ਲੂੰਗਾ, ਵੀ ਤੂੰ ਆ ਚੱਕ ਮੇਰੀ ਰਫਲ, ਵੀ ਜਾ ਕੇ ਤੂੰ ਮਾਰ ਦੇ, ਮੈਨੂੰ ਮੋਹ ਨਾ ਕਰ, ਵੀ ਮੈਂ ਹੁਣ ਬੜੇ ਕਤਲਾਂ 'ਚ ਆ ਗਿਆ ਤੇ
ਠੀਕ ਹੈ।
ਮੈਨੂੰ ਫਾਂਸੀ ਲੱਗੂ।
ਵੀ ਮੈਨੂੰ ਫਾਂਸੀ ਆ ਜੂਗੇ। ਉਹ ਕਹਿੰਦਾ ਉਹ ਜਦੋਂ ਆਪ ਚ ਹੁਣ ਸਕੇ ਸਕੇ ਚਾਚੇ ਭਤੀਜੇ ਮੂੰਹ ਲਾ ਲਓ ਤੁਸੀਂ, ਸਕੇ ਹੋਣਗੇ ਤੇ ਘਰਾਂ ਚ ਹੋਣਾ ਇੰਨਾ ਪਤਾ ਵੀ ਨਹੀਂ।
ਅੱਛਾ, ਪਹਿਲਾਂ ਤਾਂ ਜਵਾਬ ਦਿੱਤਾ ਸੀਗਾ ਸੁੱਚਾ ਸਿੰਘ ਸੂਰਮਾ।
ਸਰਕਾਰ ਕੀ
ਹੂੰ।
ਤੇ ਉਹ ਕਹਿੰਦਾ ਚਾਚਾ ਜੇ ਮੈਂ ਮਾਰਨ ਵਾਲਾ ਹੋਵਾਂ, ਮੇਰੇ ਹੱਥ ਤੇਰੇ ਹਾੜੇ ਕਿਉਂ ਕੱਢਾਂ? ਜਦੋਂ ਨਾ ਹਾੜੇ ਕੱਢਣੋਂ ਹਟਿਆ, ਫੇਰ ਉਹ ਗਏ ਨੇ ਉੱਥੇ ਜਾ ਕੇ, ਫੇਰ ਮਾਰੇ ਨੇ ਉਹ।
ਠੀਕ ਹੈ। ਫੇਰ ਮਤਲਬ ਸੁੱਚਾ ਸਿੰਘ ਸੂਰਮਾ ਗਹਿਰੀ ਭਾਗੀ ਜਾ ਕੇ ਕਤਲ।
ਭਾਈ ਬਾਗੀ ਗਹਿਰੀ ਜਾ ਕੇ ਕਣਕ ਹਾੜੀ ਵੱਢੀ ਆ ਤੇ ਛੋਲੇ ਛਾਲੇ ਜਿਹੋ ਜਿਹਾ ਟਾਈਮ ਤੇ ਉਦੋਂ ਉਹਨੂੰ ਫਿਰ ਉਹਨੇ ਕਿਹਾ ਵੀ ਗੱਜਣ ਸੀ ਉਹਦਾ ਨਾਂ, ਵੀ ਗੱਜਣਾ ਮੈਂ ਆ ਗਿਆ ਭਾਈ, ਹੁਣ ਜੇ ਕੋਈ ਤੇ ਕੁਛ ਕਰਨਾ ਤਾਂ ਕਰ ਲੈ, ਤੇ ਮੈਂ ਹੁਣ ਉਹ ਬਸ ਤੇਰਾ ਤੈਨੂੰ ਮੈਂ ਬਸ ਜਵਾਬ ਹੀ ਦੇਣ ਆਇਆ ਵੀ ਕੀ ਗਲਤ ਕੰਮ ਕਿਵੇਂ ਕਰਦੇ ਹੁੰਦੇ ਨੇ।
ਹਾਂ। ਹੂੰ। ਵੀ ਟਾਈਮ ਆ ਗਿਆ ਤੁਹਾਡਾ ਹੁਣ। ਠੀਕ ਹੈ।
ਉਹ ਤਾਂ ਇਸ ਤਰ੍ਹਾਂ ਦੇ ਬੰਦੇ ਨੇ ਬਾਬਾ ਜੀ, ਤਾਂ ਇਹਨਾਂ ਗੱਲਾਂ ਤੋਂ ਤਾਂ ਉਹ ਬਹੁਤ ਬਹੁਤ ਸੀ।
ਠੀਕ ਹੈ। ਤੇ ਪੜ੍ਹੇ ਪੁੜੇ ਵੀ ਕਿ ਦੱਸਦੇ ਆ ਵੀ ਕਹਿੰਦੇ ਪੜ੍ਹਾਈ ਵੀ।
ਪਰ ਪੜ੍ਹੇ ਦਾ ਨਹੀਂ ਪਤਾ ਐਵੇਂ ਤੈਨੂੰ ਕਹਿ ਦਈਏ,
ਅੱਛਾ।
ਪੜ੍ਹੇ ਦਾ ਨਹੀਂ ਪਤਾ ਜੀ।
ਤੇ ਫੌਜ ਚ ਕਿੰਨਾ ਟਾਈਮ ਰਹੇ ਜੀ?
ਬਹੁਤ ਉਹ
ਟਾਈਮ ਦਾ ਵੀ ਨਹੀਂ ਪਤਾ ਵੀ ਕਿੰਨਾ ਟਾਈਮ ਰਹੇ ਨੇ ਫੌਜ 'ਚ ਰਹੇ,
ਟਾਈਮ ਤਾਂ ਜੀ ਪੰਜ ਸੱਤ ਸਾਲ ਹੀ ਲਾਏ ਜੀ।
ਘੱਟ ਹੀ ਟਾਈਮ ਲਾਇਆ, ਥੋੜਾ ਟਾਈਮ ਹੀ ਲਾਇਆ।
ਥੋੜਾ ਟਾਈਮ ਹੀ ਲਾਇਆ। ਉਹ ਤਾਂ ਫਿਰ ਮਗਰੋਂ ਜਦੋਂ ਚਿੱਠੀਆਂ ਚੁੱਠੀਆਂ ਗਲਤ ਜਾਈ ਗਈਆਂ, ਫਿਰ ਉਹਨਾਂ ਦਾ ਬਸ ਜਿਵੇਂ ਉਹ ਰੱਬ ਖੇਡ ਬਣਾਉਂਦਾ, ਫਿਰ ਉਹ ਅੱਗ ਲੱਗ ਗਈ ਬੰਗਲੇ ਨੂੰ, ਅੱਗ ਲੱਗੀ ਹੋਈ, ਫਿਰ ਉਹਨੇ ਸਾਹਿਬ ਨੇ ਨਾਮ ਰੱਖਤਾ ਵੀ ਜਿਹੜਾ ਮੇਰੀ ਜਨਾਨੀ ਨੂੰ ਤੇ ਮੇਰੇ ਬੱਚਿਆਂ ਨੂੰ ਕੱਢੂਗਾ, ਮੂੰਹੋਂ ਮੰਗਿਆ ਨਾ ਮਿਲੂਗਾ।
ਅੱਛਾ। ਹਾਂ। ਠੀਕ ਹੈ। ਹੂੰ।
ਉਹਨਾਂ ਨੇ ਫਿਰ ਮਗਰਲੀ ਤੰਗੀ ਕਰਕੇ ਪੂਰਾ ਭਿਉਂ ਕੇ ਅੱਗ ਦੇ ਵਿੱਚ ਜਾ ਕੇ ਵੜ ਗਏ। ਜਾ ਕੇ ਇੱਕ ਕੁਛੜ ਦੀ ਜਨਾਨੀ ਜਾਂ ਕਲੀਕ ਦੇ ਬੱਚੇ ਤੇ ਦੋ ਚੱਕ ਲਏ।
ਅੱਛਾ। ਹੂੰ।
ਉਹਨਾਂ ਨੇ ਫਿਰ ਸੋਚੀ ਇਹ ਗੱਲ ਸੀ ਵੀ ਹੁਣ ਆਪਾਂ ਆਪਦੇ ਘਰੇ ਜਾਵਾਂਗੇ, ਆਪਦੇ ਘਰ ਦੀ ਜਾ ਕੇ ਸਾਂਭ ਸੰਭਾਲ ਕਰਾਂਗੇ, ਤੇ ਘਰੋਂ ਜਦੋਂ ਗਲਤ ਸੁਨੇਹੇ ਜਾਈ ਜਾਂਦੇ ਤੇ ਇਸੇ ਗੱਲ ਦੇ ਮਾਰੇ ਉਹਨਾਂ ਨੇ ਆਪਦੀ ਜਾਨ ਦੀ ਪਰਵਾਹ ਨਹੀਂ ਮੰਨੀ ਵੀ ਵਿੱਚ ਮੱਚ ਜਾਂਗੇ ਅੱਗ ਦੇ।
ਠੀਕ। ਠੀਕ ਹੈ। ਹੂੰ।
ਤੇ ਬਾਕੀ ਸੂਰਮੇ ਬੰਦੇ ਦਾ ਕੰਮ ਹੈ ਪਰਉਪਕਾਰ ਕਰਨਾ।
ਠੀਕ ਹੈ।
ਸੂਰਮੇ ਤੇ ਉਹਨਾਂ ਨੇ ਆਖਿਆ ਵੀ ਨਾਲੇ ਤਾਂ ਉਹਨਾਂ ਦੀ ਜਾਨ ਬਚ ਰਹੂ, ਨਾਲੇ ਆਪਾਂ ਨੂੰ ਇਹਦੇ ਵਿੱਚ ਆਪਣਾ ਆਪਾਂ ਨਾਮ ਇਹੀ ਇਹੀ ਚੀਜ਼ ਮੰਗਾਂ ਵੀ ਘਰੇ ਜਾ ਵੀ ਮੇਰਾ ਨਾਂ।
ਵੀ ਹਾਂ, ਆਪਾਂ ਛੁੱਟੀ।
ਫਿਰ ਉਹਨਾਂ ਨੇ ਮੰਗੀ ਵੀ ਮੰਗੀ ਵੀ ਇਹੀ ਹੈ।
ਨੌ ਨਹੀਂ ਕੱਟਦੇ ਤੇ ਜੀ, ਮੱਲੋ ਮੱਲੀ ਕਟਾਇਆ ਨੂੰ।
ਠੀਕ ਹੈ।
ਫਿਰ ਉਹਨੇ ਕਿਹਾ ਵੀ ਮੇਰਾ ਨਾਂ ਕੱਟ ਦੇ, ਤੇ ਫਿਰ ਉਸ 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 ਚ ਉਹਦਾ ਫਿਰ ਨਾਂ ਕੱਟਿਆ। ਫਿਰ ਕਹਿੰਦੇ ਉਹਦੇ ਘਰ ਵਾਲੀ ਮੈਮ ਨੇ ਇੱਕ ਰਫਲ ਦਵਾਈ, ਇੱਕ ਰੌਂਦ ਬਣਾਉਣ ਵਾਲੀ ਮਸ਼ੀਨ ਦਵਾਈ ਉਹਨੂੰ ਕਹਿ ਕੇ ਸਾਹਿਬ ਨੂੰ, ਤੇ ਨਾਂ ਕਟਾਇਆ ਉਹਦਾ ਕਹਿ ਕੇ।
ਅੱਛਾ।
ਚਾਰ ਰਾਉਂਡ, ਚਾਰ ਖੂਨ ਮਾਫ ਕਰਾਏ,
ਹਾਂ, ਉਹਨੂੰ
ਠੀਕ ਹੈ। ਚਾਰ ਖੂਨ ਸੁੱਚਾ ਸਿੰਘ ਨੂੰ ਮਾਫ ਕਰਵਾਏ
ਮਾਫ।
ਉਹਨੂੰ ਇਹ ਗੱਲ ਕਿ ਉਹਨੂੰ ਇਹ ਉਹਨੂੰ ਇਹ ਗੱਲ ਵੀ ਉਹਦਾ ਕੰਡਾ ਕੱਢ ਕੇ ਤਾਂ ਜਿਹੜਾ ਕੱਢਣਾ ਉਰੇ ਆ ਜਾ, ਤੈਨੂੰ ਮੈਂ ਤੇਰੀ ਇੱਥੇ ਹਾਜ਼ਰੀ ਪਾ ਦੂੰਗਾ, ਤੇਰੇ ਨੇੜੇ ਨਹੀਂ ਜਾਣ ਦਿੰਦਾ।
ਅੰਗਰੇਜ਼ ਅਫਸਰ ਤੋਂ।
ਗੱਲ ਇਹ ਵੀ ਮੇਰਾ ਮੇਰਾ ਇੱਥੇ ਹਾਜ਼ਰ ਹੈਗਾ, ਵੀ ਇਹ ਕਿੱਥੋਂ ਕਰਿਆ ਵੀ ਇਹ- ਉਹ ਕਹਿੰਦਾ ਵੀ ਨਾ, ਇਹ ਸੂਰਮੇ ਦਾ ਕੰਮ ਨਹੀਂ ਹੈਗਾ ਵੀ ਆਏ ਕਿਸੇ ਨੂੰ ਧੋਖੇ ਨਾਲ ਮਾਰਨਾ, ਮੈਂ ਤਾਂ ਆਪਦੇ ਜਾ ਕੇ ਆਪ- ਆਪਦੇ ਲੜ ਕਰਕੇ ਲਲਕਾਰ ਕੇ ਮਾਰਨਾ, ਵੀ ਇਹ ਬੰਦੇ ਦਾ ਕੰਮ ਨਹੀਂ ਹੈਗਾ ਵੀ ਕਿਸੇ ਨੂੰ ਧੋਖੇ ਨਾਲ ਮਾਰਨਾ।
ਠੀਕ ਹੈ। ਠੀਕ ਹੈ। ਹਾਂ ਹਾਂ। ਵੀ ਲਲਕਾਰ ਕੇ ਮਾਰਨਾ। ਠੀਕ ਹੈ।
ਉਹ ਕਹਿੰਦਾ ਸੂਰਮਾ ਨਹੀਂ ਕਹਾ ਕਹਾ ਸਕਦਾ
ਫੇਰ ਤਾਂ ਸੁੱਚਾ ਸਿੰਘ ਸੀ ਜਿਹੜੇ ਸੱਚੀ ਹੀ ਸੁੱਚਾ ਸੀਗੇ, ਮਤਲਬ ਕਿਰਦਾਰ ਉਹਨਾਂ ਦਾ ਉੱਚਾ ਸੁੱਚਾ ਸੀ।
ਸੱਚ। ਹਾਂ ਹਾਂ,
ਫਿਲਮ ਦੇ ਵਿੱਚ ਇਹਨਾਂ ਨੇ ਇੱਕ ਨਾਲ ਕੁੜੀ ਦਿਖਾਈ ਆ ਉਹਦੇ, ਮਤਲਬ ਹੀਰੋਇਨ ਦਿਖਾਈ ਆ।
ਉਹ ਤਾਂ ਫਿਰ ਗਲਤ ਗਲਤ ਦਿਖਾਈ ਹੈ।
ਹਾਂ, ਉਹ ਆ ਜਿਹੜੀ ਗਲਤ ਹੈ, ਮਤਲਬ ਉਹਤੇ ਇਤਰਾਜ਼ ਕਰਨਾ ਚਾਹੀਦਾ ਹਨਾ।
ਹਾਂ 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 ਹਾਂ। ਤੇ
ਤੇ ਬਾਬਾ ਜੀ, ਹੋਰ ਕੋਈ ਉਹਨਾਂ ਬਾਰੇ ਕੋਈ ਗੱਲਬਾਤ?
ਹੋਰ ਤਾਂ ਭਾਈ ਹੁਣ ਬਾਹਲੀਆਂ ਕੋਈ ਯਾਦ ਨਹੀਂ, ਜਿੰਨੀਆਂ ਗੱਲਾਂ ਸੁਣੀਆਂ ਨੇ ਉਹਨੀਆਂ ਕੁ ਤੁਹਾਨੂੰ ਦੱਸਦੇ ਆ।
ਗਊਆਂ ਛੜਾਈਆਂ ਨੇ ਉਹਨੇ।
ਅੱਛਾ।
ਹਾਂ।
ਹਾਂ, ਬਰਗਾੜੀ।
ਹਾਂ, ਗਊਆਂ ਵਾਲੀ ਕਿਵੇਂ ਗੱਲ ਸੀਗੀ?
ਇਹ ਬਰਗਾੜੀ ਸਾਧ ਬਣਿਆ ਹੋਇਆ ਸੀ, ਕਤਲ ਕਰਕੇ ਕਤਲ ਹੋ ਗਿਆ ਸੀ, ਪਤਾ ਨਹੀਂ ਕਿਹੜੇ ਕਤਲ ਚ ਹੋਇਆ ਸੀਗਾ।
ਜਿਹੜੇ
ਸਾਧ ਬਣਿਆ ਹੋਇਆ ਸੀ ਇੱਥੇ, ਕਿਸੇ ਮਾਈ ਨੂੰ ਕਹਿੰਦਾ ਵੀ ਮਾਤਾ ਜੀ ਪਾਣੀ ਪੀਣਾ ਹੈ। ਉਹ ਕਹਿੰਦੀ ਭਾਈ ਇੱਥੇ ਕੀ ਪਾਣੀ ਪੀਵੇਂਗਾ, ਇੱਥੇ ਤਾਂ ਬੁੱਚੜਾਂ ਨੇ ਬੁਰਾ ਹਾਲ ਕਰ ਛੱਡਿਆ, ਧੱਕੇ ਨਾਲ ਗਾਈਆਂ ਲੈ ਜਾਂਦੇ ਖੋਲ ਕੇ, ਗੱਲ ਕਤਲ ਕਰਦੇ ਲਿਜਾ ਕੇ ਬਾਹਰ।
ਹੂੰ। ਹੂੰ।
ਉਹ ਕਹਿੰਦੀ, ਕਹਿੰਦਾ ਵੀ ਅੱਛਾ ਹੈ, ਫਿਰ ਕਿੱਧਰ ਨੂੰ ਲੈ ਗਏ? ਉਹਨੇ ਦੱਸਦਾ ਵੀ ਇੱਧਰ ਲੈ ਗਏ। ਉਹਨੇ ਫਿਰ ਜਾ ਕੇ ਕਿਹਾ ਵੀ ਗਾਈਆਂ ਦੇ ਮੈਥੋਂ ਪੈਸੇ ਲੈ ਲਓ, ਜਿਹੜੀ ਕੀਮਤ ਹੈ, ਤੁਸੀਂ ਗਾਈਆਂ ਛੱਡ ਦਿਓ।
ਠੀਕ ਹੈ।
ਉਹ ਕਹਿੰਦਾ ਜਾ, ਤੇਰੇ ਵਰਗੇ ਵੀਹ ਮਲੰਗ ਆਉਂਦੇ ਨੇ, ਸਾਧ ਸਾਧ ਬਣਿਆ ਹੋਇਆ ਤੇ ਉਹਨਾਂ ਨੂੰ ਕੀ ਪਤਾ ਸੀ ਵੀ
ਅੱਛਾ।
ਤੇਰੇ ਵਰਗੇ ਵੀਹ ਮਲੰਗ ਸਾਧ ਆਉਂਦੇ ਨੇ, ਤੂੰ ਸੱਤ ਗਾਈਆਂ ਕਿੱਥੋਂ ਛਡਾ ਲੇਂਗਾ, ਜਾ ਭਾਈ ਜਾ, ਸਾਡੇ ਦਾ ਸੋਰਿਆਂ ਦਾ ਢਿੱਡ ਪਾੜ ਦਿਆਂਗੇ।
ਠੀਕ ਹੈ।
ਉਹ ਕਹਿੰਦਾ ਤੁਸੀਂ ਇਹ ਗੱਲ ਨਾ ਕਰੋ, ਹਾਲ ਤਾਂ ਮੈਂ ਤੁਹਾਨੂੰ ਮਿੰਨਤਦਾਰੀ ਨਾਲ ਕਹਿਣਾ ਵੀ ਛੱਡ ਦਿਓ।
ਹੂੰ, ਪਹਿਲਾਂ ਮਿਹਨਤ ਕੀਤੀ ਬਾਬਾ ਜੀ ਨੇ।
ਹਾਂ ਹਾਂ, ਕਹਿੰਦੇ ਨਾ। ਬਸ ਫਿਰ ਜਦੋਂ ਗੋਦੜੀ ਦੇ ਵਿੱਚ ਬੰਨੀ ਹੋਈ ਤੇ ਰਫਲ ਫਿਰ ਕੱਢ ਲਈ, ਫਿਰ ਤਿੰਨ ਖਾਨੇ ਤਿੰਨ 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 ਮਾਰਦੇ ਹੈ,
ਪੰਜ
ਤਿੰਨ ਮਾਰ ਤੇ ਫਿਰ ਚੌਥਾ ਹਾੜੇ ਕੱਢਣ ਲੱਗੇ ਨੇ, ਮਾਰ ਉਹ ਵੀ ਦਿੱਤਾ, ਫਿਰ ਛੱਡਿਆ ਨਹੀਂ।
ਤਿੰਨ ਮਾਰ।
ਕਹਿੰਦਾ ਇਹ ਮੈਂ ਸੂਰਮੇ ਦਾ ਕੰਮ ਨਹੀਂ।
ਠੀਕ ਹੈ।
ਹਾਂ
ਤੂੰ ਮਾਰ ਕੇ ਫਿਰ ਫਿਰ ਉਡਾਓ।
ਮਤਲਬ ਜਿਹੜੇ ਗਊਆਂ ਦਾ ਮਤਲਬ ਉੱਥੇ ਘਾਣ ਕਰਦੇ ਸੀਗੇ, ਗਊਆਂ ਨੂੰ ਵੱਢਦੇ ਸੀਗੇ, ਉਹਨਾਂ ਨੂੰ ਚਾਰਾਂ ਨੂੰ ਮਾਰਤਾ ਸੀ ਬਾਬਾ ਸਿੰਘ।
ਹਾਂ ਹਾਂ ਹਾਂ, ਚਾਰ ਤੇ ਖਾਨੀ ਪੰਜ ਤੇ ਜਨੇ ਉਸ ਟਾਈਮ।
ਮਾਰ ਕੇ ਫਿਰ ਰੱਸੇ ਵੜਤੇ ਗੰਜਾਂ ਦੇ
ਫਿਰ ਫਿਰ ਬੁੜੀ ਨੂੰ ਆ ਕੇ ਕਹਿ ਲੈ, ਫਿਰ ਬੁੜੀ ਨੇ ਦੁੱਧ ਦੁੱਧ ਪਿਆਇਆ ਤੇ ਉਹਦਾ ਸਨਮਾਨਿਤ ਕਰਿਆ ਵੀ ਭਾਈ ਠੀਕ ਹੈ ਤੂੰ ਸੂਰਮਾ ਹੈ, ਸੂਰਮਾ ਹੀ।
ਠੀਕ ਹੈ। ਹੂੰ।
ਨਹੀਂ ਅਗਲਾ ਕਹਿੰਦੇ ਅਗਲਾ ਭੰਨ ਕੇ ਲੈਣਾ ਮਾਰਦੇ ਹੋਣਗੇ।
ਠੀਕ ਹੈ ਜੀ। ਤੇ ਜਿਵੇਂ ਮਤਲਬ ਵੀ ਹੁਣ ਮ- ਉਹਨਾਂ ਦੇ ਆਪਾਂ ਗੱਲ ਕਰਦੇ ਆਂ ਵੀ ਜਦੋਂ ਉਹਨਾਂ ਨੂੰ ਫਾਹੇ ਫਾਹੇ ਲਾਇਆ ਗਿਆ, ਉਹ ਕੀ ਗੱਲ ਸੀ, ਉਹ ਸਾਰੀ ਗੱਲ?
ਹਾਂ,
ਉਹ ਤਾਂ ਮੈਂ ਇਸ ਦੱਸਿਆ, ਇਹ ਗਊਆਂ ਛੱਡਵੇ ਤਾਂ ਉਹ ਰਾਜੇ ਦੀ ਕਿਤੇ ਗਊਆਂ ਛੱਡ ਛੱਡ ਦਿੰਦੇ ਤੇ ਆ।
ਬਰੀ ਹੋ ਜਾਂਦੀ।
ਹੂੰ।
ਇਹਦਾ ਗੈਰੀ ਵਾਲੇ ਚ ਆ ਯਾਰ।
ਉਹਦਾ ਗਊਆਂ ਨੂੰ ਇੱਕ ਦੇ ਛੱਡ ਦਿੰਦੇ ਵੀ ਉਹ ਕਹਿੰਦਾ ਵੀ ਇਹ ਗਾਂਆਂ ਕਿਹਦੇ ਕਿਹਨੇ ਛਡਾਈਆਂ ਨੇ?
ਇਹਦਾ ਇਹ ਬਾਅਦ ਚ ਇਹ ਜਿਹੜੇ ਜਿਹੜੇ ਤੁਹਾਨੂੰ ਪਹਿ- ਪਹਿਲਾਂ ਗੱਲ ਦੱਸੀ ਹੈ, ਇਹ ਬਾਅਦ ਚ ਜਿਹੜੀ ਉਹ ਬੁੜੀ ਸੀ ਇੱਥੋਂ ਬਾਗੀ ਸੀ ਤੇ ਉਹ ਉਹਦੇ 'ਚ ਇਹਨਾਂ ਨੂੰ ਆਈ ਹੈ ਫਾਂਸੀ ਦਾ, ਉਹਦੇ 'ਚ ਵੀ ਨਹੀਂ ਆਈ।
ਹਾਂਜੀ।
ਫਿਰ ਕਹਿੰਦੇ ਵੀ ਉੱਠ ਮਾਰਤਾ ਇਹਨਾਂ ਨੇ।
ਗ- ਅੱਛਾ, ਇੱਥੋਂ ਵਾਲੇ ਚ ਵੀ ਛੁੱਟ ਗਏ ਸੀ, ਗਹਿਰੀ ਬਾਗੀ ਵਾਲੇ ਚ ਵੀ ਛੁੱਟ ਗਏ ਸੀਗੇ।
ਇੱਕ ਮੁੰਡਾ ਵੀ ਤੀ ਕਹਿੰਦੇ ਛੋਟਾ ਜਿਹਾ,
ਮੈਂ ਗਰੀ ਆਈ ਤੇ ਸੁੱਟਿਆ
ਉਹ ਕਹਿੰਦਾ ਚਾਚਾ ਮੇਰਾ ਕੀ ਕਸੂਰ ਹੈ?
ਕਤਲਾ ਗਾਂਆਂ।
ਨਹੀਂ ਮਾਰਿਆ ਨਹੀਂ ਮੁੰਡੇ, ਜਵਾਕ ਨਹੀਂ ਮਾਰੇ, ਜਵਾਕ ਨਹੀਂ ਮਾਰੇ।
ਮਾਰਿਆ ਨਹੀਂ, ਉਹਨੇ ਗਵਾਹੀ ਦਿੱਤੀ।
ਹਾਂ, ਗਵਾਹੀ ਦਿੱਤੀ ਉਹ ਆਹ ਗੱਲ ਠੀਕ ਹੈ।
ਅੱਛਾ, ਵੀ ਜਿਹੜਾ ਗਾਈਆਂ ਵਾਲੇ ਚ ਵੀ ਛੁੱਟ ਗਏ ਸੀਗੇ।
ਹਾਂ ਹਾਂਜੀ, ਉਹ ਮੁੰਡੇ ਉਹ ਮੁੰਡੇ ਦੀ
ਹਾਂ ਹਾਂ, ਇਹ
ਤੇ
ਗਵਾਹੀ ਚ ਕਹਿੰਦੇ
ਤਾਂ ਵੀ ਅਸਲੀ ਗੱਲ ਤਾਂ ਹੁਣ ਐਂ ਦੱਸਦੇ ਨੇ ਵੀ ਦੱਸਣ ਵਾਲੇ ਫਿਰ ਇੰਨਾ ਤਾਂ ਆਪਾਂ ਨੂੰ ਕੀ ਪਤਾ ਵੀ ਆਪਾਂ ਕਿਹੜਾ ਨਾਲ ਤੇ ਵੀ ਉੱਠ ਮਾਰਦਾ ਉਹਨੇ, ਉੱਠ ਦੇ ਮਾਰੀ ਗੋਲੀ ਵੀ ਉਹ- ਹੋਰ ਤਾਂ ਕੋਈ ਸਾਧਨ ਨਹੀਂ ਵੀ ਕਿਤੇ ਪਿੰਡ ਵਾਲੇ ਕਿਤੇ ਮੈਨੂੰ ਉੱਠ ਨਾਲ ਘੇਰ ਕੇ ਫੜ ਕੇ ਮਾ- ਮੇਰੇ ਮਾਰ ਨਾ ਦੇਣ।
ਹਾਂਜੀ। ਅੱਛਾ।
ਤੁਰੇ ਜਾਂਦੇ ਨੇ ਜਦੋਂ ਉਹਨਾਂ ਨੂੰ ਮਾਰ ਕੇ ਉੱਠ ਦੇ ਮਾਰੀ ਗੋਲੀ, ਉੱਠ ਬੰਨਿਆ ਖੜਾ ਸੀ ਉਦੋਂ ਉੱਠਾਂ ਦੇ ਸਾਧਨ ਤੇ।
ਠੀਕ ਹੈ।
ਉਹ ਫਿਰ ਅੰਗਰੇਜ਼ ਨੇ ਕਹਿੰਦੇ ਵੀ ਉਹਦਾ ਐਕਸ ਲੈ ਲਿਆ ਵੀ ਜਾਨਵਰ ਦਾ ਕੀ ਕਸੂਰ ਹੋਇਆ, ਜਾਨਵਰ ਕਿਉਂ ਮਰਿਆ, ਵੀ
ਅੱਛਾ, ਊਠ ਦੇ ਮਤਲਬ ਕਤਲ ਦੀ ਸਜ਼ਾ ਮਿਲੀ ਸੀਗੀ ਸੁੱਚਾ ਸਿੰਘ।
ਵੀ ਊਠ ਦੇ ਕਤਲ ਦੇ ਉਹਨਾਂ ਨੇ ਮਾਰਨਾ ਤਾਂ ਉਹ ਮਾਰਤਾ ਉਹ ਜਦੋਂ ਕੋਈ ਜ਼ਿਆਦੇ ਉਹ ਕਰਨ ਦਾ ਅੰਗਰੇਜ਼ ਮਾਰਤਾ ਦਿੰਦੀ ਫਾ ਫਾਹ ਤਾਂ ਦੇ ਹੀ ਦਿੰਦੇ ਤੇ ਵੀ ਊਠ ਦਾ ਉਹਨਾਂ ਨੇ ਇੱਕ ਤਰ੍ਹਾਂ ਦਾ ਬਹਾਨਾ ਲੈ ਲਿਆ ਵੀ ਜਾਨਵਰ ਦਾ ਕੀ ਕਸੂਰ ਸੀ, ਜਾਨਵਰ ਚੱਲ ਦੁਸ਼ਮਣ ਨੇ ਦੁਸ਼ਮਣ ਨੂੰ ਤਾਂ ਮਾਰਦਾ ਆ, ਵੀ ਜਾਨਵਰ ਕਿਉਂ ਮਾਰਿਆ।
ਹਾਂ। ਹੂੰ। ਹੂੰ।
ਕਹਿੰਦੇ ਵੀ ਇਸ ਕਰਕੇ ਉਹ ਊਠ ਦੇ ਉਹਦੇ ਵਿੱਚ ਲੈ ਕੇ ਫਿਰ ਇਹਨੂੰ ਫਾਂਸੀ ਦੀ ਸਜ਼ਾ ਬੋਲ ਦੇ- ਬੋਲਤੀ ਤੀ।
ਠੀਕ ਹੈ। ਇਹ ਉੱਠ ਸੀਗੇ ਜਿਹੜੇ ਬ- ਬਰਗਾੜੀ ਵਾਲੇ ਚ ਸੀਗੇ, ਗਹਿਰੀ ਭਾਗੀ ਵਾਲੇ?
ਬਰਗਾੜੀ ਅੱਜ ਤਾਂ ਗਹਿਰੀ ਵਾਲੇ 'ਚ।
ਗਹਿਰੀ ਭਾਗੀ ਵਾਲੇ ਚ।
ਹਾਂ ਹਾਂ।
ਵੀ ਉਹ
ਉੱਥੇ ਉੱਥੇ ਉੱਠਦੇ ਗਏ ਤੇ ਚੜ ਕੇ ਉਹਨਾਂ ਨੂੰ ਮਾਰਨ ਵਾਸਤੇ ਆਪਦਾ ਉੱਠ ਤਾਂ ਉਹਨਾਂ ਕੋਲੇ ਹੈਗਾ ਦੀਗਾ।
ਹਾਂ।
ਜਿਹੜਾ ਉਹਦਾ ਉੱਠਦੀ ਜਿਹੜਾ ਜਿਹਦੇ ਮਾਰੇ ਤੇ ਜਿਹਦੇ ਗਈ ਤੇ ਉਹ ਬੁੜੀ ਦਾ- ਖੇਤ ਹਾੜੀ ਵੱਢਦੇ ਦੇ ਕੋਲੇ ਉੱਠ ਬੰਨਿਆ ਹੋਇਆ ਸੀ।
ਠੀਕ ਹੈ। ਹੂੰ।
ਉਹਨਾਂ ਦਾ ਉੱਠ ਮਾਰਦਾ ਗੋਲੀ ਮਾਰ ਕੇ ਵੀ ਦੱਸਣ ਚ ਇਹ- ਹਾਂ, ਇਹ ਗੱਲ ਆਉਂਦੀ ਆ ਵੀ ਉਹਨਾਂ ਨੇ ਜਾਨਵਰ ਦਾ ਐਕਸ ਲੈ ਲਿਆ ਵੀ ਜਾਨਵਰ ਦਾ ਕਸੂਰ ਨਹੀਂ ਸੀ ਕੋਈ ਵੀ ਜਾਨਵਰ ਤਾਂ ਵੀ ਉਹਦਾ।
ਉਹਨਾਂ ਦਾ ਜਾਨਵਰ ਵੀ ਮਾਰਤਾ ਸੀਗਾ। ਠੀਕ ਹੈ। ਗੋਰੇ ਸੀ ਜਿਹੜੇ, ਅੰਗਰੇਜ਼ ਸੀ, ਉਹ ਜਾਨਵਰ ਤੇ ਐਕਸ਼ਨ ਲੈ ਗਏ ਸੀਗੇ ਵੀ ਜਾਨਵਰ ਦਾ ਕੀ ਕਸੂਰ ਸੀ ਹੈਂ?
ਹਾਂ ਹਾਂ, ਵੀ ਵੀ ਜਾਨਵਰ ਦਾ ਕੋਈ ਕਸੂਰ ਨਹੀਂ, ਜਾਨਵਰ ਕਿਉਂ ਮਰਿਆ,
ਜਿਹਦੇ ਕਾਰਨ ਵੀ ਸੁੱਚਾ ਸਿੰਘ ਸੂਰਮਾ ਨੂੰ ਮਤਲਬ ਫਾਂਸੀ ਦਿੱਤੀ ਗਈ।
ਹਾਂ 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 ਹਾਂ।
ਤੇ ਦੋਸਤੋ, ਇਹ ਕਹਾਣੀ ਤੁਸੀਂ ਪਹਿਲਾਂ ਕਿਸੇ ਫਿਲਮ 'ਚ ਨਹੀਂ ਦਿਖਾਈ ਗਈ ਹੋਣੀ ਤੇ ਕਿਸੇ ਕੋਲੋਂ ਵੀ ਨਹੀਂ ਸੁਣੀ ਗਈ ਹੋਣੀ, ਤੇ ਜਿਹੜੀ ਆਪਣੇ ਬਜ਼ੁਰਗ ਸੁਣਾ ਰਹੇ ਨੇ ਵੀ ਇਹ ਸੁੱਚਾ ਸਿੰਘ ਦੀ ਪੀੜ੍ਹੀ ਦੇ ਵਿੱਚੋਂ ਹੀ ਨੇ, ਸੁੱਚਾ ਸਿੰਘ ਸੂਰਮਾ ਦੀ ਪੀੜ੍ਹੀ ਦੇ ਵਿੱਚੋਂ ਹੀ ਨੇ।
ਇਹ ਸਹੀ ਹੈ ਗੱਲ ਜੀ। ਬਾਕੀ ਮਾਰਿਆ ਵੀ ਦੱਸਦੇ ਤੇ ਕਿਹੜੇ ਲੋਕ ਸੀ।
ਤੇ ਇਹ ਗੱਲ ਆ ਜਿਹੜੀਆਂ ਤੁਸੀਂ ਫਿਲਮਾਂ ਦੇ ਵਿੱਚ ਨਹੀਂ ਸੁਣੀ ਹੋਣੀ ਕਿਤੇ ਵੀ। ਫਿਲਮਾਂ ਦੇ ਵਿੱਚ ਕੀ ਕਰਦੇ ਨੇ ਡਾਇਰੈਕਟਰ ਪ੍ਰੋਡਿਊਸਰ, ਕੀ ਆ, ਪੈਸੇ ਕਮਾਉਣ ਮਾਰੇ ਚ- ਉੱਚੇ ਸੁੱਚੇ ਜਿਹੜੇ ਕਿਰਦਾਰ ਨੇ ਆਪਣੇ ਪਿੰਡਾਂ ਦੇ, ਉਹਨਾਂ ਨੂੰ ਦਾਗੀ ਕਰਦੇ ਨੇਗੇ। ਤੇ ਬਾਬਾ ਜੀ, ਤੁਸੀਂ ਇੰਨੀ ਬੜਮੁੱਲੀ ਜਾਣਕਾਰੀ ਦਿੱਤੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਪ੍ਰਮਾਤਮਾ ਰਾਜੀ ਰੱਖੇ।